ਗੁਰਦਾਸਪੁਰ ਦੇ ਅਰਬਨ ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ 11 ਸਾਲਾਂ ਬਾਅਦ ਕਿਲਕਾਰੀ ਗੂੰਜਣ ਦੀ ਖਬਰ ਹੈ। ਦਰਅਸਲ 2014 ਦੇ ਵਿੱਚ ਇਹ ਹਸਪਤਾਲ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਨਵਾਂ ਸਿਵਲ ਹਸਪਤਾਲ ਸ਼ਹਿਰ ਤੋਂ ਲਗਭਗ 6 ਕਿਲੋਮੀਟਰ ਦੂਰ ਬਬਰੀ ਵਿਖੇ ਬਣਾ ਦਿੱਤਾ ਗਿਆ ਸੀ, ਜਿਸ ਕਾਰਨ ਸ਼ਹਿਰ ਵਾਸੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਪਿਛਲੇ ਸਾਲ ਮੁੜ ਤੋਂ ਇੱਥੇ OPD ਦੀ ਸ਼ੁਰੂਆਤ ਕਰਵਾ ਦਿੱਤੀ ਸੀ। ਉਸ ਤੋਂ ਬਾਅਦ ਇੱਥੇ 30 ਬੈੱਡ ਦੇ ਹਸਪਤਾਲ ਦੀ ਨਵੀਂ ਇਮਾਰਤ ਦੀ ਉਸਾਰੀ ਕਰਵਾਈ ਗਈ ਅਤੇ 32 ਕਰਮਚਾਰੀਆਂ ਤੇ ਡਾਕਟਰਾਂ ਦਾ ਸਟਾਫ ਵੀ ਨਿਯੁਕਤ ਕਰਵਾ ਦਿੱਤਾ ਗਿਆ ਅਤੇ ਹੁਣ ਇੱਥੇ 24 ਘੰਟੇ ਐਮਰਜੈਂਸੀ ਸੇਵਾਵਾਂ ਵੀ ਸ਼ੁਰੂ ਕਰਵਾ ਦਿੱਤੀਆਂ ਗਈਆਂ ਨੇ ਅਤੇ ਲੇਬਰ ਰੂਮ ਦੇ ਨਾਲ-ਨਾਲ ਜੱਚਾ ਬੱਚਾ ਵਾਰਡ ਵੀ ਬਣਾ ਦਿੱਤਾ ਗਿਆ, ਜਿਸ ਕਾਰਨ ਕੱਲ ਇੱਥੇ ਇੱਕ ਗਰਭਵਤੀ ਔਰਤ ਦਾਖਲ ਹੋਈ ਸੀ ਅਤੇ ਉਸ ਤੋਂ ਅਗਲੇ ਦਿਨ 11 ਸਾਲਾਂ ਬਾਅਦ ਪਹਿਲੀ ਕਿਲਕਾਰੀ ਇੱਥੇ ਗੂੰਜੀ ਅਤੇ ਖੁਸ਼ੀਆਂ ਦਾ ਮਾਹੌਲ ਬਣ ਗਿਆ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦਾ ਕਹਿਣਾ ਹੈ ਕਿ ਅਗਲੇ ਪੜਾਅ ਵਿੱਚ ਇੱਥੇ ਸਰਜਰੀਆਂ ਅਤੇ ਹੱਡੀਆਂ ਦੇ ਡਾਕਟਰ ਲਿਆਏ ਜਾਣਗੇ ਅਤੇ ਉਹਨਾਂ ਦੀ ਇੱਛਾ ਹੈ ਕਿ ਮੁੜ ਤੋਂ ਇੱਥੇ 100 ਬੈੱਡ ਦਾ ਹਸਪਤਾਲ ਬਣਵਾ ਦਿੱਤਾ ਜਾਵੇ, ਤਾਂ ਕਿ ਸ਼ਹਿਰ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਹਾਸਲ ਕਰਨ ਵਾਸਤੇ ਇੱਥੋਂ ਦੂਰ ਨਾ ਜਾਣਾ ਪਵੇ। ਉਹਨਾਂ ਸ਼ਹਿਰ ਨਿਵਾਸੀਆਂ ਨੂੰ ਆਖਿਆ ਕਿ ਤੁਹਾਡੀ ਮੰਗ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੱਕ ਪੁੱਜਦੀ ਕੀਤੀ ਸੀ ਅਤੇ ਉਹਨਾਂ ਵੱਲੋਂ ਇਹ ਪੂਰੀ ਕੀਤੀ ਗਈ ਹੈ, ਇਸ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਗੁਰਦਾਸਪੁਰ ਦੇ ਲੋਕਾਂ ਨੂੰ, ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਇੱਕ ਬਹੁਤ ਵਧੀਆ ਗੁੱਡ ਨਿਊਜ਼ ਮੁਬਾਰਕ ਦੇ ਰਿਹਾ ਕਿ ਜਿਹੜਾ ਪੁਰਾਣਾ ਹਸਪੀਟਲ 2016 ਦੇ ਵਿੱਚ ਬੰਦ ਹੋ ਗਿਆ ਸੀਗਾ ਔਰ ਜਿਸ ਵਾਸਤੇ ਇਸ ਦਾਸ ਨੇ, ਸੇਵਕ ਨੇ ਬਹੁਤ ਵੱਡੇ ਤੌਰ ਤੇ ਸੰਘਰਸ਼ ਕੀਤੇ ਸੀਗੇ, ਅੱਜ ਉਹ ਪੁਰਾਣਾ ਹਸਪੀਟਲ ਪਹਿਲਾਂ ਹੀ ਅਸੀਂ 15 ਮਾਰਚ ਨੂੰ 2024 ਚ ਇਹਨੂੰ ਵਿਧੀਵਤ ਤਰੀਕੇ ਨਾਲ ਚਾਲੂ ਕਰਤਾ ਸੀਗਾ। OPD ਇਹਦੀ ਉਸ ਦਿਨ ਤੋਂ ਹੀ ਚੱਲ ਰਹੀ ਸੀਗੀ, ਡਾਕਟਰ ਸਾਰੇ ਤੈਨਾਤ ਸੀਗੇ, ਪਰ ਅੱਜ ਜਿਹੜਾ ਲੇਬਰ ਰੂਮ ਹੈ ਔਰ ਬੱਚਿਆਂ ਦੀ ਡਿਲੀਵਰੀ ਜਿਹੜੀ ਆ ਅੱਜ ਉਹ ਸ਼ੁਰੂ ਹੋਈ ਆ ਔਰ ਪਹਿਲੀ ਡਿਲੀਵਰੀ ਜਿਹੜੀ ਆ ਅੱਜ ਉਹ ਹੁਣੇ ਕੁਝ ਦੇਰ ਪਹਿਲਾਂ ਇੱਥੇ ਕੀਤੀ ਆ। ਇਹਦੇ ਲਈ ਮੈਂ ਮੁਬਾਰਕ ਦੇਣਾ ਸਾਰੇ ਮੈਡੀਕਲ ਸਟਾਫ ਨੂੰ। ਸਾਰੇ ਮੇਰੇ ਨਾਲ ਡਾਕਟਰ ਕਲਸੀ ਪ੍ਰਭਜੋਤ ਜੀ, ਜਿਹੜੇ ACS ਨੇ, ਅੱਜ ਕੱਲ੍ਹ ਸਿਵਲ ਸਰਜਨ ਦਾ ਕੰਮ ਦੇਖ ਰਹੇ ਨੇ, ਡਾਕਟਰ ਰੋਮੀ ਜੀ ਜਿਹੜੇ ਸਾਡੇ DMC ਨੇ, ਅਰਵਿੰਦ ਜੀ SMO ਔਰ ਮੈਡਮ ਕੁਮਨ ਮੈਟਰਨ ਨੇ, ਮੇਰੇ ਨਾਲ ਮੇਰੇ ਸਾਥੀ ਬਿੱਟੂ ਜੀ, ਰੋਬਿਨ ਜੀ। ਔਰ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਔਰ ਡਾਕਟਰ ਬਲਬੀਰ ਜੀ ਦਾ, ਜਿਹੜੇ ਸਾਡੇ ਸਿਹਤ ਮੰਤਰੀ ਨੇ, ਉਹਨਾਂ ਦਾ ਵੀ ਧੰਨਵਾਦ ਵੀ ਜਿਨ੍ਹਾਂ ਨੇ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕਰਕੇ ਲੋਕਾਂ ਵੱਲ ਸਮਰਪਿਤ ਕੀਤਾ ਔਰ ਪਿਛਲੇ 11 ਸਾਲਾਂ ਦੇ ਵਿੱਚ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਉਹ 8 ਕਿਲੋਮੀਟਰ ਦੂਰ ਬੱਬਰੀ ਜਾਂਦੇ ਸੀਗੇ। ਹੁਣ ਉੱਥੇ ਜਾਣ ਦੀ ਲੋੜ ਨਹੀਂ, ਪ੍ਰਾਈਵੇਟ ਹਸਪੀਟਲ ਤੋਂ ਜਾਣ ਦੀ ਲੋੜ ਨਹੀਂ। ਮੈਂ ਇੱਥੋਂ ਸਾਡੇ ਸ਼ਹਿਰ ਦੀਆਂ ਬੱਚੀਆਂ, ਛੋਟੀਆਂ ਭੈਣਾਂ ਇੱਥੇ ਜਿਹੜੀਆਂ ਫੈਮਿਲੀ ਵੇ 'ਤੇ ਨੇ, ਉਹ ਇੱਥੇ ਆਪਣੀ ਡਿਲੀਵਰੀ ਜਿਹੜੀਆਂ ਨੇ ਕਰਾ ਸਕਣਗੀਆਂ। ਤੁਸੀਂ ਸਾਰਿਆਂ ਨੇ ਇਸ ਅੰਦਰ ਦਾ ਸੈਟਅਪ ਸਾਰਾ ਦੇਖਿਆ, ਬਹੁਤ ਸਾਫ਼ ਸੁਥਰਾ, ਹਰ ਚੀਜ਼ ਦੇ ਨਾਲ ਵਧੀਆ ਇਕਵਿਪ ਕੀਤਾ। ਔਰ ਅੱਜ ਖਾਸ ਕਰ ਜਿਹੜੇ ਡਾਕਟਰ ਸਾਹਿਬਾਨ ਨੇ, ਮੈਡਮ ਡਾਕਟਰ ਭੁਪਿੰਦਰ ਜਿਹੜੇ ਸਾਡੇ ਗਾਇਨੀ ਦੇ ਮਾਹਰ ਨੇ ਔਰ ਜਿਹੜੇ ਬੱਚਿਆਂ ਦੇ ਲੋਕਾਂ ਦੇ ਡਾਕਟਰ ਸਾਹਿਬ ਨੇ, ਉਹ ਵੀ ਇੱਥੇ ਨੇ। ਇਹਨਾਂ ਨੇ ਜਿਹੜੀ ਪਹਿਲੀ ਡਿਲੀਵਰੀ ਕੀਤੀ ਆ, ਉਹਨਾਂ ਨੂੰ ਵੀ ਮੁਬਾਰਕ ਦਿੰਦਾ।
ਸ਼ਹਿਰ ਵਿੱਚ ਹੋਣ ਕਰਕੇ ਹੋਰ ਵੀ ਫੈਸਿਲਿਟੀ ਚਾਹੀਦੀ ਆ, ਕਿਉਂਕਿ ਲੋਕਾਂ ਨੂੰ ਬਹੁਤ ਦੂਰ ਜਾਣਾ ਪੈਂਦਾ। ਹੋਰ ਕੀ ਕੀ ਆ ਰਿਹਾ ਇੱਥੇ?
ਇੱਥੇ ਹਰ ਚੀਜ਼ ਆ ਰਹੀ ਆ। ਦੇਖੋ, ਜਿਸ ਵਕਤ 11 ਸਾਲ ਦੀ ਬੰਦ ਚੀਜ਼ ਨੂੰ ਪੂਰਾ ਕਰਨਾ, ਕਰਾਉਣ ਵਾਲੇ ਤਾਂ ਬੰਦ ਕਰ ਗਏ ਇੱਕੋ ਦਿਨ 'ਚ ਹੀ 2016 'ਚ, ਤੇ 11 ਸਾਲ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ।
ਬਿਲਕੁਲ ਠੀਕ ਹੈ।
ਤੇ ਜੇ ਹੁਣ ਆ ਕੇ ਅਸੀਂ ਕੋਸ਼ਿਸ਼ ਕੀਤੀ, ਲੋਕਾਂ ਨਾਲ ਵਾਅਦਾ ਕੀਤਾ ਸੀ, 2022 ਦੇ ਵਿੱਚ ਇਹਦੀ ਮਨਜ਼ੂਰੀ ਆ ਗਈ ਔਰ 5/5/2023 ਨੂੰ ਇਹਦੀ ਰੈਨੋਵੇਸ਼ਨ ਦਾ ਨੀਂਹ ਪੱਥਰ ਰੱਖਤਾ। 2 ਕਰੋੜ 62 ਲੱਖ ਦੇ ਨਾਲ ਇਹਦੀ ਬਿਲਡਿੰਗ ਤੇ ਲੱਗਿਆ, 1 ਕਰੋੜ 15 ਲੱਖ ਰੁਪਈਆ ਇਕਵਿਪਮੈਂਟ ਤੇ ਆਇਆ ਔਰ 5/5/2024 ਨੂੰ ਵਿਧੀਵਤ ਤਰੀਕੇ ਦੇ ਨਾਲ ਇਹਦੀ ਇਨੌਗਰੇਸ਼ਨ ਹੋ ਗਈ, OPD ਸ਼ੁਰੂ ਹੋ ਗਈ, 20 ਪੋਸਟਾਂ ਆ ਗਈਆਂ ਔਰ ਹੁਣ ਲੇਬਰ ਰੂਮ ਸ਼ੁਰੂ ਹੋ ਗਿਆ। ਇਸੇ ਤਰੀਕੇ ਨਾਲ ਨੈਕਸਟ ਸਟੇਜ ਦੇ ਉੱਪਰ ਆਪਾਂ ਥੀਏਟਰ ਜਿਹੜਾ ਸਰਜਰੀ ਦਾ, ਉਹ ਵੀ ਇੱਥੇ ਸ਼ੁਰੂ ਹੋ ਜਾਊਗਾ। ਇੱਥੇ ਡੈਂਟਲ ਚੇਅਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਾਊਗੀ, ਡੈਂਟਿਸਟ ਵੀ ਇੱਥੇ ਬੈਠਣਗੇ, ਸਰਜਰੀ ਵੀ ਇੱਥੇ ਹੋਊਗੀ, ਲੇਬਰ ਰੂਮ ਦਾ ਵੀ ਕੰਮ ਹੋਊਗਾ, ਮੈਡੀਸਨ ਦੇ ਡਾਕਟਰ ਸਾਹਿਬਾਨ ਵੀ ਇੱਥੇ ਆਉਣਗੇ। ਈਵਨ ਸਾਡੀ ਕੋਸ਼ਿਸ਼ ਹੋਏਗੀ ਵੀ ਆਰਥੋਪੈਡਿਕ ਸਰਜਰੀ ਵੀ ਜਿਹੜੀ ਆ ਉਹ ਸਮਾਂ ਪਾ ਕੇ ਹੋਵੇ, ਕਿਉਂਕਿ ਅਸੀਂ ਇਹ ਚਾਹੁੰਦੇ ਆ ਵੀ ਇੱਕ 11 ਸਾਲ ਦੀ ਚੀਜ਼ ਨੂੰ ਬੰਦ ਨੂੰ ਚਲਾਉਣਾ ਹੈਪਹੈਜ਼ਰਡਲੀ ਨਾ ਕਰੀਏ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। ਅਸੀਂ ਸਟੈਪ ਬਾਏ ਸਟੈਪ ਉਹਨੂੰ ਕੰਸੋਲੀਡੇਟ ਕਰਕੇ ਤਾਂ ਕਿ ਲੋਕਾਂ ਨੂੰ ਸਰਵਿਸ ਦਈਏ, ਵੀ ਜਿਹੜੀ ਸਰਵਿਸ ਦਈਏ ਉਹ ਫਿਰ ਵਧੀਆ ਹੋਵੇ। ਔਰ ਮੇਰੀ ਮਨ ਦੀ ਤਮੰਨਾ ਇਹ ਆ ਕਿ ਇਹ 30 ਬੈੱਡਡ ਹਸਪੀਟਲ ਦੁਬਾਰਾ 100 ਬੈੱਡਡ ਹਸਪੀਟਲ ਦੇ ਵਿੱਚ ਹੋਵੇ ਔਰ ਇੱਥੇ ਉਹੀ ਤਰੀਕੇ ਦੀਆਂ ਰੌਣਕਾਂ ਲੱਗਣ ਜੋ ਅੱਜ ਤੋਂ 11 ਸਾਲ ਪਹਿਲਾਂ ਲੱਗਦੀਆਂ ਸੀਗੀਆਂ ਔਰ ਗੁਰਦਾਸਪੁਰ ਦੇ ਲੋਕ ਇੱਕ ਵਧੀਆ ਸੁਵਿਧਾ ਜਿਹੜੀ ਆ ਉਹ ਇੱਥੇ ਪਾਉਣ।